ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤਾਂ ਸਾਡਾ ਪੰਜਾਬ ਫੂਡ ਚੈਨਲ ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ ਕਾਜੂ ਡਰਾਈਫਰੂਟ ਰੋਲ, ਜੋ ਕਿ ਬਹੁਤ ਹੀ ਮਹਿੰਗਾ ਮਿਲਦਾ ਹੈ ਬਾਜ਼ਾਰ ਦੇ ਵਿੱਚ। ਆਪਾਂ ਇਹਨੂੰ ਆਸਾਨੀ ਨਾਲ ਘਰ ਦੇ ਵਿੱਚ ਬਣਾਵਾਂਗੇ ਬਿਨਾਂ ਕਿਸੇ ਮਾਵਾ ਖੋਏ ਤੋਂ, ਬਹੁਤ ਹੀ ਜ਼ਿਆਦਾ ਵਧੀਆ, ਸੁਪਰ ਸੌਫਟ ਤੇ ਪਰਫੈਕਟ ਬਣੂਗਾ। ਚਲੋ ਕਰਦੇ ਹਾਂ ਬਣਾਉਣਾ ਸ਼ੁਰੂ। ਉਹਦੇ ਲਈ ਇੱਥੇ ਮੈਂ ਦੋ ਸੌ ਗ੍ਰਾਮ ਕਾਜੂ ਲਏ ਆ, ਜਿਨ੍ਹਾਂ ਨੂੰ ਮੈਂ ਵਧੀਆ ਤਰੀਕੇ ਨਾਲ ਪੀਸ ਲਿਆ ਆ ਤੇ ਇਹਨੂੰ ਛਾਣ ਲਿਆ ਆ। ਤੇ ਫਿਰ ਇਹਦੇ ਵਿੱਚ ਮੈਂ ਪੰਜਾਹ ਗ੍ਰਾਮ ਜਿਹੜਾ Milk powder ਯਾਨੀ ਕਿ ਸੁੱਕਾ ਦੁੱਧ ਪਾਇਆ ਹੈ। ਜੇ ਤੁਹਾਡੇ ਕੋਲ ਨਹੀਂ ਹੈਗਾ ਤਾਂ ਤੁਸੀਂ ਸਕਿਪ ਵੀ ਕਰ ਸਕਦੇ ਆ। ਇਹ ਪਾਉਣ ਦੇ ਨਾਲ ਕੀ ਹੈ, ਥੋੜ੍ਹਾ ਵਧੀਆ ਸਵਾਦ ਆਉਂਦਾ ਹੈ, ਬਾਜ਼ਾਰ ਦੇ ਵਿੱਚ ਪਾਇਆ ਹੁੰਦਾ ਇਸ ਲਈ ਪਾਇਆ। ਅਤੇ ਇਹਦੇ ਵਿੱਚ ਮੈਂ ਇੱਥੇ ਇੱਕ ਸੌ ਨੱਬੇ ਗ੍ਰਾਮ ਖੰਡ ਪਾਈ ਹੈ ਅਤੇ ਸੌ ਗ੍ਰਾਮ ਪਾਣੀ। ਅਤੇ ਇਹਨੂੰ ਪਾਉਣ ਤੋਂ ਬਾਅਦ ਜਿਹੜਾ ਹੈ ਚੰਗੀ ਤਰੀਕੇ ਨਾਲ ਪਿਘਲਾ ਲਿਆ ਹੈ ਅਤੇ ਇੱਕ ਤਾਰ ਦੀ ਚਾਸ਼ਨੀ ਬਣਾਉਣੀ ਇਹਦੀ। ਇਹਦੇ ਵਿੱਚ ਮੈਂ ਇੱਕ ਚੌਥਾਈ ਚਮਚ ਇਲਾਇਚੀ ਪਾਊਡਰ ਪਾਇਆ ਅਤੇ ਚੰਗੀ ਤਰੀਕੇ ਨਾਲ ਮਿਲਾ ਕੇ ਇਹ ਦੇਖੋ ਇੱਕ ਤਾਰ ਦੀ ਚਾਸ਼ਨੀ ਬਣਨ ਲੱਗ ਪਈ। ਹੁਣ ਆਪਾਂ ਇਹਦੇ ਵਿੱਚ ਜਿਹੜਾ ਕਾਜੂ ਵਾਲਾ ਆਪਣਾ ਮਿਕਸਚਰ ਸੀਗਾ ਉਹ ਪਾ ਦੇਣਾ ਆ ਅਤੇ ਇਹਨੂੰ ਲਗਾਤਾਰ ਚਲਾਉਂਦੇ ਹੋਏ ਆਪਾਂ ਮਿਕਸ ਕਰ ਲੈਣਾ ਤਾਂ ਜੋ ਗੱਠਾਂ ਨਾ ਬਣਨ। ਹੁਣ ਆਪਾਂ ਇਹਨੂੰ ਜਿਹੜਾ ਹੈ ਉਹ ਲੋ ਟੂ ਮੀਡੀਅਮ ਯਾਨੀ ਕਿ ਘੱਟ ਗੈਸ 'ਤੇ ਅਤੇ ਮੀਡੀਅਮ ਗੈਸ 'ਤੇ, ਜਿੱਦਾਂ ਕੋ ਵੀ ਤੁਹਾਨੂੰ ਲੱਗੇ, ਬਸ ਨੀਚੇ ਨਹੀਂ ਲੱਗਣਾ ਚਾਹੀਦਾ ਇਹ, ਇਹਨੂੰ ਲਗਾਤਾਰ ਚਲਾਉਂਦੇ ਜਾਣਾ ਹੈ ਅਤੇ ਇਹਨੂੰ ਚੈੱਕ ਵੀ ਕਰਦੇ ਰਹਿਣਾ ਵਿੱਚ ਵਿੱਚ। ਹਾਲੇ ਬਿਲਕੁਲ ਵੀ ਨਹੀਂ ਪੱਕਿਆ ਹੈਗਾ, ਆਪਾਂ ਇਹਨੂੰ ਹਾਲੇ ਹੋਰ ਪਕਾਉਣਾ। ਆਪਾਂ ਇਹਨੂੰ ਉਦੋਂ ਤੱਕ ਪਕਾਉਣਾ ਜਦੋਂ ਤੱਕ ਇਹ ਆਪਣੀ ਉਂਗਲੀ ਦੇ ਉੱਪਰ ਨਾ ਲੱਗੇ, ਚਿਪਕੇ ਨਾ ਮਤਲਬ। ਹੁਣ ਮੈਂ ਇਹਨੂੰ ਫੇਰ ਦੁਬਾਰਾ ਚੈੱਕ ਕੀਤਾ ਅਤੇ ਇਹ ਕਾਫੀ ਹੱਦ ਤੱਕ ਹੁਣ ਸਹੀ ਹੋ ਗਿਆ ਹੈ। ਹੁਣ ਮਤਲਬ ਇਹ ਉਂਗਲੀ 'ਤੇ ਨਹੀਂ ਲੱਗ ਰਿਹਾ ਇੰਨਾ। ਬਾਕੀ ਤੁਸੀਂ ਠੰਡਾ ਹੋਣ ਤੋਂ ਬਾਅਦ 'ਚ ਚੈੱਕ ਕਰਨਾ, ਕਿਉਂਕਿ ਗਰਮ ਗਰਮ 'ਤੇ ਤਾਂ ਲੱਗਦਾ ਹੀ ਆ। ਇਹ ਦੇਖੋ ਪਰਫੈਕਟ ਆ। ਹੁਣ ਇਹ ਤੋਂ ਵੱਧ ਨਹੀਂ ਪਕਾਉਣਾ ਆਪਾਂ ਇਹਨੂੰ। ਹੁਣ ਆਪਾਂ ਬਟਰ ਪੇਪਰ 'ਤੇ ਕੱਢ ਲੈਣਾ ਆ। ਜੇ ਤੁਹਾਡੇ ਕੋਲ ਬਟਰ ਪੇਪਰ ਨਹੀਂ ਹੈਗਾ ਤਾਂ ਤੁਸੀਂ ਕੀ ਕਰ ਸਕਦੇ ਆ, ਇਹਨੂੰ ਦਸ ਤੋਂ ਪੰਦਰਾਂ ਮਿੰਟ ਪੈਨ ਦੇ ਵਿੱਚ ਹੀ ਰੱਖ ਕੇ ਫਿਰ ਇਹ ਵਧੀਆ ਜੰਮ ਜਾਊਗਾ। ਫਿਰ ਉਸ ਤੋਂ ਬਾਅਦ ਵਿੱਚ ਇਹਨੂੰ ਹਲਕਾ ਜਿਹਾ ਤੇਲ ਜਾਂ ਦੇਸੀ ਘਿਓ ਹੱਥ ਦੇ ਉੱਤੇ ਲਗਾ ਕੇ ਮਲ ਸਕਦੇ ਆ। ਮੈਂ ਇਹਦੇ ਉੱਤੇ ਫਟਾਫਟ ਕਰ ਰਹੀ ਹਾਂ ਕਿਉਂਕਿ ਕੀ ਕਹਿੰਦੇ ਹੁੰਦੇ ਇਹਦੇ ਨਾਲ ਜਿਹੜਾ ਠੰਡਾ ਹੋ ਜਾਂਦਾ ਆ, ਛੇਤੀ ਠੰਡਾ ਹੋ ਜਾਂਦਾ, ਨਾਲੇ ਇਕੱਠਾ ਹੋ ਜਾਂਦਾ ਆ। ਅਤੇ ਇਹਨੂੰ ਆਪਾਂ ਜਿਹੜਾ ਹੁਣ ਕੱਟ ਲੈਣਾ ਤਿੰਨ ਭਾਗਾਂ ਦੇ ਵਿੱਚ, ਕਿਉਂਕਿ ਆਪਾਂ ਜਿਹੜਾ ਅਲੱਗ-ਅਲੱਗ ਇਹਦੇ ਵਿੱਚ ਕਲਰ ਦੇਵਾਂਗੇ, ਇਸ ਲਈ ਆਪਾਂ ਇਹਨੂੰ ਕੱਟ ਲੈਣਾ ਹੈ। ਅਤੇ ਇੱਕ ਦੇ ਵਿੱਚ ਆਪਾਂ ਲਾਲ ਰੰਗ, ਇੱਕ ਦੇ ਵਿੱਚ ਆਪਾਂ ਹਰਾ ਰੰਗ ਅਤੇ ਇੱਕ ਦੇ ਵਿੱਚ ਆਪਾਂ ਸੰਤਰੀ ਰੰਗ ਪਾਵਾਂਗੇ। ਅਤੇ ਆਪਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰੀਕੇ ਨਾਲ ਮਿਲਾ ਦਾਂਗੇ। ਅਤੇ ਜੇ ਤੁਹਾਨੂੰ ਲੱਗੇ ਕਿ ਇਹ ਸੁੱਕਾ ਸੁੱਕਾ ਹੋ ਗਿਆ ਤਾਂ ਤੁਸੀਂ ਇਹਦੇ ਵਿੱਚ ਆਪਣਾ ਦੁੱਧ ਵੀ ਮਿਲਾ ਸਕਦੇ ਆ। ਦੁੱਧ ਮਿਲਾ ਕੇ ਤੁਸੀਂ ਇਹਨੂੰ ਨਰਮ ਕਰ ਸਕਦੇ ਆ, ਕਿਉਂਕਿ ਇਹ ਹਲ ਜਲਦੀ ਹੀ ਸੁੱਕ ਜਾਂਦਾ ਆ। ਇਹ ਦੇਖੋ, ਅਤੇ ਹੁਣ ਆਪਾਂ ਇੱਕ ਭਾਗ ਦੇ ਵਿੱਚ ਯਾਨੀ ਕਿ ਪੀਲੇ ਭਾਗ ਦੇ ਵਿੱਚ ਆਪਾਂ ਜਿਹੜਾ ਆ ਡਰਾਈ ਫਰੂਟ ਪਾਵਾਂਗੇ, ਕੱਟੇ ਹੋਏ ਬਰੀਕ ਡਰਾਈ ਫਰੂਟ, ਜਿਹਦੇ ਵਿੱਚ ਮੈਂ ਕਾਜੂ ਵੀ ਪਾਏ ਹਲਕੇ ਜਿਹੇ, ਬਦਾਮ ਵੀ ਪਾਏ ਆ। ਅਤੇ ਇੱਥੇ ਮੈਂ ਸੰਤਰੀ ਭਾਗ ਨੂੰ ਹੁਣ ਮੈਂ ਜਿਹੜਾ ਉਹ ਬੇਲ ਲੈ ਰਹੀ ਹਾਂ। ਇਹ ਦੇਖੋ ਹਲਕਾ ਜਿਹਾ ਪਤਲਾ ਹੀ ਰੱਖਣਾ ਆਪਾਂ, ਜ਼ਿਆਦਾ ਪਤਲਾ ਵੀ ਨਹੀਂ, ਮੀਡੀਅਮ ਜਿਹਾ ਰੱਖਣਾ ਆ, ਜਿੰਨਾ ਕੁ ਤੁਸੀਂ ਵੀਡੀਓ 'ਚ ਦੇਖ ਰਹੇ ਹੋ। ਹੁਣ ਆਪਾਂ ਇਹਦੀ ਸਾਈਡਾਂ ਕੱਟ ਦੇਣੀ ਹੈ ਅਤੇ ਆਪਾਂ ਇਹਦੇ ਵਿੱਚ ਪੀਲਾ ਵਾਲਾ ਭਾਗ ਰੱਖ ਕੇ ਅਤੇ ਇਹਨੂੰ ਫੋਲਡ ਕਰ ਲੈਣਾ ਆ ਇਸ ਤਰੀਕੇ ਨਾਲ। ਇਹ ਦੇਖੋ ਹੁਣ ਇਹ ਫੋਲਡ ਹੋ ਚੁੱਕਿਆ ਆ। ਹੁਣ ਆਪਾਂ ਜਿਹੜਾ ਆ ਦੇਖੋ ਚੰਗੀ ਤਰੀਕੇ ਨਾਲ ਇਹਨੂੰ ਬੰਦ ਜ਼ਰੂਰ ਕਰ ਲੈਣਾ ਕਿਉਂਕਿ ਕਈ ਵਾਰੀ ਖੁੱਲ੍ਹਦਾ ਆ।
ਇਹ ਦੇਖੋ, ਹੋ ਗਿਆ। ਹੁਣ ਆਪਾਂ ਇਹਦੇ ਹਰੇ ਭਾਗ ਨੂੰ ਵੀ ਇਹਦੀ ਵੇਲ ਲੈਂਦੇ ਹਾਂ ਤੇ ਵੇਲ ਕੇ ਨਾ ਆਪਣਾ ਜਿਹੜਾ ਬਾਕੀ ਦਾ ਭਾਗ ਸੀਗਾ ਉਹ ਵਿੱਚ ਪਾ ਕੇ ਆਪਾਂ ਰੋਲ ਕਰ ਦੇਣਾ। ਇਹ ਦੇਖੋ, ਇੱਕ ਲੱਡੂ ਵੀ ਬਣ ਗਿਆ ਸੀਗਾ। ਤੇ ਰੋਲ ਕਰਨ ਤੋਂ ਬਾਅਦ 'ਚ ਇਹਨੂੰ ਪੰਦਰਾਂ ਮਿੰਟ ਦੇ ਲਈ ਫਰਿੱਜ ਦੇ ਵਿੱਚ ਰੱਖ ਦੇਣਾ ਹੈ ਸੈੱਟ ਹੋਣ ਦੇ ਲਈ। ਤੇ ਹੁਣ ਇੱਥੇ ਮੈਂ ਥੋੜ੍ਹੀ ਖਸਖਸ ਦੇ ਉੱਤੇ ਇਹਨੂੰ ਰੋਲ ਕਰ ਦੇ ਰਹੀ ਹਾਂ ਤਾਂ ਜੇ ਇਹਦੇ ਉੱਤੇ ਖਸਖਸ ਲੱਗ ਜਾਏ। ਤੁਸੀਂ ਇਹਦੇ ਜਗ੍ਹਾ 'ਤੇ ਚਾਂਦੀ ਦਾ ਵਰਕ ਵੀ ਵਰਤ ਸਕਦੇ ਆ, ਜਿਹਦੇ ਨਾਲ ਹੋਰ ਵੀ ਵਧੀਆ ਸ਼ਾਈਨ ਆ ਜਾਂਦੀ ਹੈ। ਹੁਣ ਆਪਾਂ ਇੱਥੇ ਜਿਹੜਾ ਆ ਕਿਸੇ ਵੀ ਧਾਗੇ ਦੇ ਨਾਲ, ਕੋਈ ਵੀ ਰੀਲ ਦੇ ਨਾਲ ਇਹਨੂੰ ਕੱਟ ਲੈਣਾ। ਵੈਸੇ ਤਾਂ ਇਹਨੂੰ ਕਰ ਦੇਣਾ ਵੀ ਕੱਟ ਸਕਦੇ ਹਾਂ, ਪਰ ਧਾਗੇ ਨਾਲ ਕੱਟੂਗੇ ਤਾਂ ਵਧੀਆ ਜਿਹੜਾ ਇਹਦਾ ਟੈਕਸਚਰ ਆਊਗਾ, ਟੁੱਟੂਗਾ ਨਹੀਂ ਇਹ। ਇਹ ਦੇਖੋ, ਇਸ ਤਰੀਕੇ ਦਾ ਨਿਕਲ ਨਿਕਲ ਕੇ ਆ ਰਿਹਾ ਹੈ ਤੇ ਆਪਣੇ ਬਹੁਤ ਹੀ ਟੇਸਟੀ ਕਾਜੂ ਡਰਾਈਫਰੂਟ ਰੋਲ ਬਣ ਕੇ ਤਿਆਰ ਆ। ਜੇ ਵੀਡੀਓ ਪਸੰਦ ਆਈ, ਵੀਡੀਓ ਨੂੰ ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ। ਚੈਨਲ ਤੇ ਨਵੇਂ ਆਏ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਬਹੁਤ ਬਹੁਤ ਧੰਨਵਾਦ ਜੀ।